ਤੁਹਾਡੇ ਕੋਲੇ ਟਾਈਮ ਹੈਗਾ ਇੱਕ ਬਾਬਾ ਘੋੜੇ ਵਾਲੇ ਮਸਲੇ ਤੇ ਲੈ ਕੇ, ਤੁਹਾਡੇ ਕੋਲੇ ਟਾਈਮ ਹੈਗਾ ਸੀਤੋ ਸੂਨੋ ਚੁੰਮਿਆਂ ਵਾਲੀ ਭਾਬੀ ਲਈ, ਤੁਹਾਡੇ ਕੋਲੇ ਟਾਈਮ ਹੈਗਾ ਕਿ ਆਹ ਬੰਦਾ ਛੁੱਟ ਗਿਆ ਜੇਲ੍ਹ ਚੋਂ, ਰੀਲ ਤੇ ਰੀਲ ਵੇਹਨੇ ਹੋ, ਉਹਨਾਂ ਲਈ ਲਿਖਦੇ ਵੀ ਹੋ, ਪਹੁੰਚ ਵੀ ਜਾਂਦੇ ਹੋ, ਚਾਹੇ ਕਬੂਤਰਾਂ ਦੀ ਬਾਜੀ ਹੋਵੇ ਜਾਂ ਕੋਈ ਹੋਰ ਰੇਸਾਂ ਹੋਣ। ਉਹ ਸਹੁਰਿਓ, ਜਿਹਦੇ ਨਾਂ ਤੇ ਪੰਜਾਬ ਵਸਦਾ ਹੈ, ਕਿਤੇ ਉਹਦੇ ਲਈ ਵੀ ਤਾਂ ਬੋਲ ਲਓ। ਕਿਉਂ ਨਾ ਬਣੇ ਕਾਨੂੰਨ ਪੰਜਾਬ, ਜੇ ਬਾਕੀ ਸਟੇਟਾਂ ਆਪਦੇ ਲਈ ਬਣਾ ਸਕਦੀਆਂ ਨੇ? ਮੈਨੂੰ ਦੱਸੋ, 15 ਤੋਂ ਪਹਿਲਾਂ ਬੇਅਦਬੀ ਹੋ ਰਹੀ ਸੀ ਇਸ ਮਾਤਰਾ 'ਚ? ਨਹੀਂ। 15 ਤੋਂ ਬਾਅਦ ਕਿਉਂ ਵਧੀ? ਕਿਉਂਕਿ ਸਾਜ਼ਿਸ਼। ਕਿਤੇ ਤੁਸੀਂ ਦਲਿਤ ਬਣ ਜਾਂਦੇ ਹੋ, ਕਿਤੇ ਜੱਟ ਬਣ ਜਾਂਦੇ ਹੋ, ਕਿਤੇ ਸਿੱਖ, ਕਿਤੇ ਹਿੰਦੂ, ਕਿਤੇ ਮੁਸਲਮਾਨ, ਕਿਤੇ ਕ੍ਰਿਸਚਨ। ਉਹ ਕਿਤੇ ਇਨਸਾਨ ਬਣ ਕੇ, ਪੰਜਾਬੀ ਬਣ ਕੇ ਇਸ ਗੱਲ ਲਈ ਵੀ ਖੜ ਜਾਓ, ਜਿਸ ਦੇ ਨਾਂ ਤੇ ਪੰਜਾਬ ਵਸਦਾ ਗੁਰੂਆਂ ਲਈ, ਉਹਦੇ ਲਈ ਕਾਨੂੰਨ ਨਹੀਂ ਬਣਨਾ ਚਾਹੀਦਾ? ਥਲੀ ਤੂੰ ਵੀ ਕਹੀਂ ਯਾਰ ਇਹਨਾਂ ਨੂੰ, ਸ਼ਾਇਦ ਇਹਨਾਂ ਦੀ ਜ਼ਮੀਰ ਅੰਦਰੋਂ ਕੋਈ ਹਲੂਣਾ ਵੱਜੇ।
ਬਾਈ, ਕਹਿ ਕਹਿ ਕੇ ਥੱਕ ਗਏ, ਹੁਣ ਕਹੀਏ ਕੀ ਇਹਨਾਂ ਨੂੰ? ਮੈਂ ਮੇਰੇ ਖੁਦ ਦੇ ਉੱਤੇ ਜਦੋਂ ਭੀੜ ਪਈ ਆ, ਤੁਸੀਂ ਮੇਰੇ ਲਈ ਆ ਗਏ ਯਾਰ। ਮੈਨੂੰ ਇਸ ਗੱਲ ਦਾ ਵੀ ਰੋਸ ਹੈ ਵੀ ਤੁਸੀਂ ਮੇਰੇ ਲਈ ਵੀ ਇਕੱਠੇ ਹੋ ਗਏ ਸੀਗੇ ਤੇ ਤੁਹਾਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਹੀਂ ਦਿਖਦੇ ਯਾਰ। ਆਪਣੇ ਪ੍ਰਚਾਰਕਾਂ ਨੂੰ ਮੈਂ ਪੁੱਛਦਾ, ਆਪਣੇ ਰਾਗੀ ਸਾਹਿਬਾਨਾਂ ਨੂੰ ਵੀ ਪੁੱਛਦਾ ਮੈਂ, ਬਾਕੀਆਂ ਨੂੰ ਤਾਂ ਬਾਅਦ ਚ ਦੇਖਾਂਗੇ, ਪਰ ਤੁਸੀਂ ਬਾਈ ਜੀ, ਕੀ ਤੁਹਾਡੀ ਜ਼ੁਬਾਨ ਨਹੀਂ ਹਿਲਦੀ? ਉਸ ਗੁਰੂ ਦਾ ਨਾਮ ਲੈ ਕੇ ਖਾਂਦੇ ਆ, ਪਰ ਜਦੋਂ ਗੱਲ ਉਸ ਗੁਰੂ ਤੇ ਆਈ ਹੋਈ ਆ, 16 ਮਹੀਨੇ ਦੇ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਵੀਰ ਟਾਵਰ ਦੇ ਉੱਤੇ ਬੈਠਾ, ਸਾਰੀਆਂ ਸਰਦੀਆਂ, ਗਰਮੀਆਂ, ਬਰਸਾਤਾਂ ਸਭ ਕੁਝ ਉਹਨਾਂ ਉੱਤੇ ਹੰਢਾਇਆ, ਪਰ ਅਸੀਂ ਕਹਿੰਦੇ ਆ ਵੀ ਕੋਈ ਗੱਲ ਨਹੀਂ ਹੈ ਜੀ, ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ। ਆਹ ਹੱਥ ਜੋੜਦੇ ਆ ਭਾਈ, ਕਿਰਪਾ ਕਰਕੇ ਸਪੋਰਟ ਸਮਾਣਾ ਟਾਵਰ ਮੋਰਚਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਨੂੰ ਰੋਕਣ ਦੇ ਲਈ 22 ਫਰਵਰੀ ਨੂੰ ਸਮਾਣਾ ਪੁੱਜੋ ਦਾ ਹੈਸ਼ਟੈਗ ਪਾ ਦਿਓ ਮੇਰਾ ਵੀਰੋ, ਤਾਂ ਜੋ ਅਸੀਂ ਵੱਧ ਤੋਂ ਵੱਧ ਸਪੋਰਟ ਕਰ ਸਕੀਏ।
ਜਿੰਨੇ ਇਨਫਲੂਐਂਸਰ ਨੇ, ਜੇ ਉਹ ਆਪਦੀਆਂ ਛੋਟੀਆਂ-ਛੋਟੀਆਂ ਗੱਲਾਂ ਲਈ ਵੀਡੀਓ ਪਾ ਸਕਦੇ ਨੇ, ਤਾਂ ਕੀ ਇਹਦੇ ਲਈ ਨਹੀਂ ਪਾ ਸਕਦੇ? ਜਾਂ ਜਦੋਂ ਇਕੱਠ ਹੋ ਗਿਆ, ਜਦੋਂ ਲੋਕ ਬਹਿ ਗਏ, ਤਾਂ ਫੇਰ ਵਹਿੰਦੀ ਗੰਗਾ 'ਚ ਹੱਥ ਧੋਣ ਆਉਂਗੇ? ਵੇਖ ਰਹੇ ਹੋ ਤੁਸੀਂ, ਇਹ ਭਾਈ ਗੁਰਜੀਤ ਸਿੰਘ ਖਾਲਸਾ ਬੈਠੇ ਹੋਏ ਨੇ। ਆ ਜਾਓ ਉਰੇ। ਇਹ 400 ਫੁੱਟ ਉੱਚੀ ਜਗ੍ਹਾ ਹੈ, 6 ਬਾਈ 2 ਦੀ ਜਗ੍ਹਾ ਹੈ ਤੇ 5 ਫੁੱਟ ਉੱਚਾ ਹੈ। ਇਹ ਉੱਥੇ ਬੈਠੇ ਹੋਏ ਨੇ, 16 ਮਹੀਨੇ ਹੋ ਗਏ ਨੇ। ਇਹ ਕਿਸੇ ਆਪਦੇ ਕਾਰਜ ਲਈ ਨਹੀਂ, ਇਹ ਵੋਟਾਂ ਲੈਣ ਲਈ ਨਹੀਂ, ਇਹ ਆਪਦੀ ਜਥੇਬੰਦੀ ਬਣਾਉਣ ਲਈ ਨਹੀਂ ਬੈਠੇ ਗੇ। ਇਹ ਇਸ ਲਈ ਬੈਠੇ ਨੇ ਕਿ ਇੱਕ ਕਾਨੂੰਨ ਬਣ ਸਕੇ ਕਿ ਬੇਅਦਬੀਆਂ ਨਾ ਹੋਣ ਸਾਡੇ। ਕਿਸ ਜਗ੍ਹਾ ਦੀ ਬੇਅਦਬੀ ਨਾ ਹੋਵੇ? ਸਾਡੇ ਜਾਗਦੀ ਜੋਤ ਸਦੀਵੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ, ਜਿਹਦੇ ਨਾਂ ਤੇ ਦੋ ਸਰਕਾਰਾਂ ਬਣ ਗਈਆਂ, ਤਿੰਨ ਸਰਕਾਰਾਂ ਗਈਆਂ ਤੇ ਹੁਣ ਸ਼ਾਇਦ ਚੌਥੀ ਵੀ ਜਾਊਗੀ। ਮੇਰੀ ਗੱਲ ਸਿਰਫ ਇੱਕ ਕਹਿਣੀ, ਮੈਂ ਤੇ ਤਲੀ ਜੋ ਖੜੇ ਆ, ਤੁਹਾਡੇ ਕੋਲੇ ਟਾਈਮ ਹੈਗਾ, ਇੱਕ ਜੀ ਰਾਜਾ ਆ ਗਿਆ। ਤੁਹਾਡੇ ਕੋਲੇ ਟਾਈਮ ਹੈਗਾ, ਇੱਕ ਬਾਬਾ ਘੋੜੇ ਵਾਲੇ ਮਸਲੇ ਤੇ ਲੈ ਕੇ। ਤੁਹਾਡੇ ਕੋਲੇ ਟਾਈਮ ਹੈਗਾ ਸੀ ਤੋਂ ਸੁਣੋ ਚੁੰਮਿਆਂ ਵਾਲੀ ਭਾਬੀ ਲਈ। ਤੁਹਾਡੇ ਕੋਲੇ ਟਾਈਮ ਹੈਗਾ ਕਿ ਆਹ ਬੰਦਾ ਛੁੱਟ ਗਿਆ ਜੇਲ੍ਹ ਚੋਂ। ਰੀਲ ਤੇ ਰੀਲ ਵੇਹਨੇ ਹੋ, ਉਹਨਾਂ ਲਈ ਲਿਖਦੇ ਵੀ ਹੋ, ਪਹੁੰਚ ਵੀ ਜਾਂਦੇ ਹੋ, ਚਾਹੇ ਕਬੂਤਰਾਂ ਦੀ ਬਾਜੀ ਹੋਵੇ ਜਾਂ ਕੋਈ ਹੋਰ ਰੇਸਾਂ ਹੋਣ। ਉਹ ਸਹੁਰਿਓ, ਜਿਹਦੇ ਨਾਂ ਤੇ ਪੰਜਾਬ ਵਸਦਾ ਹੈ, ਕਿਤੇ ਉਹਦੇ ਲਈ ਵੀ ਤਾਂ ਬੋਲ ਲਓ, ਜਾਂ ਤਾਂ ਦੱਸ ਦਿਓ ਅਸੀਂ ਗਲਤ ਕੀ ਮੰਗ ਰਹੇ ਹਾਂ। ਇੱਕ ਬਿੱਲ ਹੈ, 2 ਦਿਨ ਦਾ ਸੈਸ਼ਨ ਹੋ ਗਿਆ ਔਰ ਉਹਦੇ ਵਿੱਚ ਇੱਕ ਬਿੱਲ ਪ੍ਰਪੋਜ਼ ਕਰ ਦਿੱਤਾ ਗਿਆ। ਮੈਂ ਉਹਨਾਂ ਆਰਟੀਕਲ ਲਿਖਣ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਵਿਰੋਧ ਕਰਦੇ ਨੇ, ਉਹ ਚ ਗਲਤ ਕੀ ਲਿਖਿਆ? ਸਾਡੀ ਪੰਜਾਬ ਦੀ ਸਟੇਟ ਲਈ ਉਹ ਸੈਂਸਿਟਿਵ ਹੈ, ਕਿਉਂ ਨਾ ਬਣੇ ਕਾਨੂੰਨ ਪੰਜਾਬ 'ਚ? ਜੇ ਬਾਕੀ ਸਟੇਟਾਂ ਆਪਦੇ ਲਈ ਬਣਾ ਸਕਦੀਆਂ ਨੇ, ਮੈਨੂੰ ਦੱਸੋ 15 ਤੋਂ ਪਹਿਲਾਂ ਬੇਅਦਬੀ ਹੋ ਰਹੀ ਸੀ ਇਸ ਮਾਤਰਾ 'ਚ? ਨਹੀਂ। 15 ਤੋਂ ਬਾਅਦ ਕਿਉਂ ਵਧੀ? ਕਿਉਂਕਿ ਸਾਜ਼ਿਸ਼। ਕੀ ਪ੍ਰੋਬਲਮ ਹੈ ਸੈਂਟਰ ਵਾਲਿਆਂ ਨੂੰ? ਕੀ ਪ੍ਰੋਬਲਮ ਹੈ ਸਰਕਾਰਾਂ ਨੂੰ ਕਿ ਕਾਨੂੰਨ ਕਿਉਂ ਨਹੀਂ ਬਣਾਉਂਦੇਗੇ? ਅਖੇ ਜੀ ਗਲਤ ਇਸਤੇਮਾਲ ਨਾ ਹੋ ਜੇ। ਡਰੱਗ ਵਾਲੇ ਦਾ ਗਲਤ ਇਸਤੇਮਾਲ ਨਹੀਂ ਹੁੰਦਾ? ਆ ਦਹੇਜ ਵਾਲੇ ਦਾ ਨਹੀਂ ਹੁੰਦਾ? ਫਿਰ ਤਾਂ ਸਾਰੇ ਕਾਨੂੰਨ ਖਤਮ ਕਰ ਦਿਓ, ਕਾਨੂੰਨ ਨਹੀਂ ਬਣਨਾ ਚਾਹੀਦਾ। ਵਜ੍ਹਾ ਤਾਂ ਦੱਸੋ ਕੀ ਹੈ? ਆ 90,000 ਪੁਲਿਸ ਨਫਰੀ ਕਾਹਦੇ ਲਈ? ਇਨਵੈਸਟੀਗੇਸ਼ਨ ਨਹੀਂ ਹੋਊਗੀ? ਇਹ ਸਾਜ਼ਿਸ਼ ਹੈ ਕਿ ਇੱਕ ਕਮਿਊਨਲ ਟੈਨਸ਼ਨ ਪੈਦਾ ਕੀਤੀ ਜਾਵੇ। ਪ੍ਰਾਈਮ ਮਿਨਿਸਟਰ ਤੋਂ ਲੈ ਕੇ ਥੱਲੇ ਤੱਕ ਇੱਕੋ ਗੱਲ ਤੇ ਲੱਗੇ ਹੋਏ ਨੇ ਕਿ ਤੁਹਾਨੂੰ ਕਿਵੇਂ ਵੰਡਿਆ ਜਾਵੇ। ਇਹ ਬੰਦਾ ਜੋ ਉੱਤੇ ਬੈਠਾ ਤੇ ਅਸੀਂ ਸਾਰੇ ਕਿਸ ਕੰਮ ਤੇ ਲੱਗੇ ਹੋਏ ਆ ਕਿ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ, ਕਿ ਇਕੱਠੇ ਕਿਵੇਂ ਕੀਤਾ ਜਾਵੇ। ਕਿਤੇ ਤੁਸੀਂ ਦਲਿਤ ਬਣ ਜਾਂਦੇ ਹੋ, ਕਿਤੇ ਜੱਟ ਬਣ ਜਾਂਦੇ ਹੋ, ਕਿਤੇ ਸਿੱਖ, ਕਿਤੇ ਹਿੰਦੂ, ਕਿਤੇ ਮੁਸਲਮਾਨ, ਕਿਤੇ ਕ੍ਰਿਸਚਨ। ਉਹ ਕਿਤੇ ਇਨਸਾਨ ਬਣ ਕੇ, ਪੰਜਾਬੀ ਬਣ ਕੇ ਇਸ ਗੱਲ ਲਈ ਵੀ ਖੜ੍ਹ ਜਾਓ, ਜਿਸ ਦੇ ਨਾਂ ਤੇ ਪੰਜਾਬ ਵਸਦਾ ਗੁਰੂਆਂ ਲਈ, ਉਹਦੇ ਲਈ ਕਾਨੂੰਨ ਨਹੀਂ ਬਣਨਾ ਚਾਹੀਦਾ? ਥਲੀ ਤੂੰ ਵੀ ਕਹੀਂ ਯਾਰ ਇਹਨਾਂ ਨੂੰ, ਸ਼ਾਇਦ ਇਹਨਾਂ ਦੀ ਜ਼ਮੀਰ ਅੰਦਰੋਂ ਕੋਈ ਹਲੂਣਾ ਵੱਜੇ।
ਬਾਈ ਕਹਿ ਕਹਿ ਕੇ ਥੱਕ ਗਏ, ਹੁਣ ਕਹੀਏ ਕੀ ਇਹਨਾਂ ਨੂੰ, ਇਹ ਇੰਨਾ ਲੋਕਾਂ ਨੂੰ। ਬਾਈ ਜੀ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਬਈ ਜਦੋਂ ਤਾਂ ਗੱਲ ਕਿਸੇ ਪੇਟ ਦੀ ਜਾਂ ਸਵਾਰਥ ਦੀ ਆ ਜਾਂਦੀ, ਇੱਕ ਬੰਦੇ ਦੇ ਲਈ ਵੀ ਅਸੀਂ ਐਡਾ ਐਡਾ ਇਕੱਠ ਕਰ ਲੈਂਦੇ ਆ। ਮੇਰੇ ਖੁਦ ਦੇ ਉੱਤੇ ਜਦੋਂ ਭੀੜ ਪਈ ਆ, ਤੁਸੀਂ ਮੇਰੇ ਲਈ ਆ ਗਏ ਯਾਰ। ਮੈਨੂੰ ਇਸ ਗੱਲ ਦਾ ਵੀ ਰੋਸ ਹੈ ਵੀ ਤੁਸੀਂ ਮੇਰੇ ਲਈ ਵੀ ਇਕੱਠੇ ਹੋ ਗਏ ਸੀਗੇ ਤੇ ਤੁਹਾਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਹੀਂ ਦਿਖਦੇ ਯਾਰ। ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਹੋਵੇ ਜਾਂ ਹੋਰ ਧਰਮਾਂ ਦੀ ਬੇਅਦਬੀ ਦਾ, ਕੀ ਸਾਨੂੰ ਨਹੀਂ ਸਿਖਾਇਆ ਗਿਆ ਸਾਡੇ ਧਰਮ ਦੇ ਵਿੱਚ? ਅਸੀਂ ਤਾਂ ਪੇਟ ਤੋਂ ਉੱਤੇ ਦੀਆਂ ਲੜਾਈਆਂ ਲੜਦੇ ਹਾਂ ਬਾਈ। ਅਸੀਂ ਤਾਂ ਉਹ ਕੌਮ ਹੈ ਜਿਹੜੇ ਭੁੱਖੇ ਰਹਿ ਰਹਿ ਕੇ ਵੀ ਅਸੀਂ ਧਰਮ ਬਚਾਏ ਆ। ਪਰ ਅਸੀਂ ਅੱਜ ਸਾਡੀ ਕੌਮ ਨੂੰ ਹੋ ਕੀ ਗਿਆ? ਗ੍ਰੰਥੀ ਸਿੰਘ ਆਉਂਦੇ ਆ ਸਾਡੇ ਕੋਲ ਜੀ, ਬਾਈ ਸਤਿਕਾਰ ਨਹੀਂ ਜੀ ਹੁੰਦਾ ਜੀ ਸਾਡਾ, ਸਾਨੂੰ ਜੀ ਦਿਹਾੜੀ ਝੋਨੇ ਦੇ ਨਾਲੇ ਵੀ ਜ਼ਿਆਦਾ ਲੈ ਜਾਂਦੇ ਆ ਜੀ ਦਿਹਾੜੀ। ਉਹ ਤੁਹਾਨੂੰ ਫਿਰ ਆਹੀ ਕੰਮ ਹੋਣਾ ਯਾਰ। ਤੁਸੀਂ ਮੈਂ ਇਹੀ ਗੱਲ ਕਰਦਾ ਵੀ ਆਪਣੇ ਪ੍ਰਚਾਰਕਾਂ ਨੂੰ ਮੈਂ ਪੁੱਛਦਾ, ਆਪਣੇ ਰਾਗੀ ਸਾਹਿਬਾਨਾਂ ਨੂੰ ਵੀ ਪੁੱਛਦਾ ਮੈਂ, ਬਾਕੀਆਂ ਨੂੰ ਤਾਂ ਬਾਅਦ ਚ ਦੇਖਾਂਗੇ, ਪਰ ਤੁਸੀਂ ਬਾਈ ਜੀ ਕੀ ਤੁਹਾਡੀ ਜ਼ੁਬਾਨ ਨਹੀਂ ਹਿਲਦੀ?
ਜਦੋਂ ਤੁਸੀਂ ਕੋਈ ਵੀ ਦੀਵਾਨ ਲਗਾਉਂਦੇ ਹੋ ਤਾਂ ਉਹਦੇ ਵਿੱਚ ਕਿਉਂ ਨਹੀਂ ਕਹਿੰਦੇ ਤੁਸੀਂ ਯਾਰ ਵੀ ਸਮਾਣਾ ਦੇ ਵਿੱਚ ਇੱਕ ਮੋਰਚਾ ਲੱਗਿਆ ਹੋਇਆ? ਇੰਨੀ ਵਾਰ ਕਹਿ ਲਿਆ, ਪਰ ਮੈਨੂੰ ਨਹੀਂ ਪਤਾ ਕੀ ਮਜਬੂਰੀ ਆ, ਪਰ ਅਸੀਂ ਕਿਰਤ ਕਰਨ ਲੋਕ ਆ, ਉਸ ਗੁਰੂ ਦਾ ਨਾਮ ਲੈ ਕੇ ਖਾਂਦੇ ਆ, ਪਰ ਜਦੋਂ ਗੱਲ ਉਸ ਗੁਰੂ ਤੇ ਆਈ ਹੋਈ ਆ, 16 ਮਹੀਨੇ ਦੇ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਵੀਰ ਟਾਵਰ ਦੇ ਉੱਤੇ ਬੈਠਾ, ਸਾਰੀਆਂ ਸਰਦੀਆਂ, ਗਰਮੀਆਂ, ਬਰਸਾਤਾਂ ਸਭ ਕੁਝ ਉਹਨਾਂ ਉੱਤੇ ਹੰਢਾਇਆ, ਪਰ ਅਸੀਂ ਕਹਿੰਦੇ ਆ ਵੀ ਕੋਈ ਗੱਲ ਨਹੀਂ ਹੈ ਜੀ, ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ। ਮੇਰੀ ਬੇਨਤੀ ਆ ਗ੍ਰੰਥੀ ਸਿੰਘ ਭਰਾਵਾਂ ਨੂੰ, ਉਹ ਸਾਨੂੰ ਇਹ ਤਰਕ ਦਿੰਦੇ ਆ ਵੀ ਜੀ ਅਸੀਂ ਸਵੇਰੇ ਨਿਤਨੇਮ ਕਰਨਾ ਹੁੰਦਾ ਜੀ, ਫਿਰ ਸ਼ਾਮ ਨੂੰ ਵੀ ਕਰਨਾ ਹੁੰਦਾ, ਦੂਰ ਪੈ ਜਾਂਦਾ ਜੀ। ਠੀਕ ਹੈ, ਦੂਰ ਪੈ ਜਾਂਦਾ ਭਰਾਵੋ, ਮੈਂ ਤਾਂ ਇੰਨਾ ਕਹਿੰਦਾ ਵੀ ਯਾਰ ਤੁਸੀਂ ਆਪਣੀ ਡਿਊਟੀ ਸਮਝਦੇ ਹੋਏ ਸ਼ਾਮ ਨੂੰ ਇੱਕ ਅਨਾਉਂਸਮੈਂਟ ਹੀ ਕਰ ਦਿਓ। 22 ਫਰਵਰੀ ਨੂੰ ਇਕੱਠ ਰੱਖ ਰਹੇ ਆ, 22 ਫਰਵਰੀ ਨੂੰ ਟਰਾਲੀਆਂ ਟਰੈਕਟਰ ਲੈ ਕੇ ਵੱਡਾ ਇਕੱਠ ਹੋਊਗਾ। 24 ਤਰੀਕ ਦਾ, 24 ਫਰਵਰੀ ਦਾ ਇੱਕ ਵੱਡਾ ਐਲਾਨ, ਸਰਕਾਰ ਦੀ ਧੌਣ ਦੇ ਉੱਤੇ ਗੋਡਾ ਰੱਖਣ ਦਾ ਐਲਾਨ ਆ, ਉਹ 24 ਨੂੰ ਹੋਣਾ, ਪਰ 22 ਫਰਵਰੀ ਨੂੰ ਇੱਥੇ ਇਕੱਠ ਹੋਣਾ। ਉਹਦੇ ਲਈ ਮੇਰੀ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਬੇਨਤੀ ਆ ਵੀ ਭਾਈ ਕਮੇਟੀਆਂ ਨੂੰ, ਗੁਰੂ ਘਰ ਦੀਆਂ ਨੂੰ, ਵੀ ਆਪੋ ਆਪਣੇ ਗੁਰੂ ਘਰਾਂ ਦੇ ਵਿੱਚ ਵੱਧ ਤੋਂ ਵੱਧ ਅਨਾਉਂਸਮੈਂਟਾਂ ਕਰਵਾਓ ਤੇ ਉਹਦੀਆਂ ਵੀਡੀਓ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਪਾਓ, ਸਾਡੇ ਚੈਨਲਾਂ ਨੂੰ ਸਾਨੂੰ ਟੈਗ ਕਰੋ ਤਾਂ ਜੋ ਅਸੀਂ ਦਿਖਾ ਸਕੀਏ ਵੀ ਭਾਈ ਆ ਗੁਰੂ ਘਰਾਂ ਦੇ ਵਿੱਚ ਇਹ ਹੋਣ ਲੱਗ ਗਈਆਂ। ਦੂਜੀ ਗੱਲ, ਜਿਹੜੇ Instagram ਦੇ ਉੱਤੇ ਬਾਈ ਸੋਸ਼ਲ ਮੀਡੀਆ ਦੇ ਉੱਤੇ ਚਿਹਰੇ ਨੇ, ਚਰਚਿਤ ਨੇ, ਜਿਨ੍ਹਾਂ ਨੂੰ ਚਾਰ ਬੰਦੇ ਸੁਣਦੇ ਆ, ਦੇਖਦੇ ਆ, ਜਾਂ ਜਿਨ੍ਹਾਂ ਦੀਆਂ ਵੀਡੀਓ ਹੀ ਵਾਇਰਲ ਹੋ ਜਾਂਦੀਆਂ, ਉਹਨਾਂ ਭਰਾਵਾਂ ਨੂੰ ਬੇਨਤੀ ਆ ਬਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮਸਲਾ ਆ, ਹੱਥ ਜੋੜਦੇ ਆ ਭਾਈ, ਕਿਰਪਾ ਕਰਕੇ ਸਪੋਰਟ ਸਮਾਣਾ ਟਾਵਰ ਮੋਰਚਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਨੂੰ ਰੋਕਣ ਦੇ ਲਈ 22 ਫਰਵਰੀ ਨੂੰ ਸਮਾਣਾ ਪੁੱਜੋ ਦਾ ਹੈਸ਼ਟੈਗ ਪਾ ਦਿਓ ਮੇਰਾ ਵੀਰੋ, ਤਾਂ ਜੋ ਅਸੀਂ ਵੱਧ ਤੋਂ ਵੱਧ ਸਪੋਰਟ ਕਰ ਸਕੀਏ। ਪਰ
ਔਰ 22 ਨੂੰ ਕੱਲਾ ਇੱਕ ਦਿਨ ਲਈ ਨਹੀਂ ਆਉਣਾਗਾ, 22 ਨੂੰ 2 ਦਿਨ ਇੱਥੇ ਰੁਕਾਂਗੇ, ਫਿਰ 24 ਨੂੰ ਜਾ ਕੇ ਇੱਕ ਸੜਕ ਤੇ ਜਾਂ ਕਿਸੇ ਵੀ ਜਗ੍ਹਾ ਤੇ ਜਾ ਕੇ ਬੈਠ ਜਾਂਗੇ ਪਰਮਾਨੈਂਟ, ਜਦੋਂ ਤੱਕ ਇਹ ਕਾਨੂੰਨ ਨਹੀਂ ਬਣੂਗਾ। ਔਰ ਕਾਨੂੰਨ ਕਦੋਂ ਆ? ਜਿਹੜਾ ਅਗਲਾ ਸੈਸ਼ਨ ਆਉਣ ਵਾਲਾ ਹੈ ਅਸੈਂਬਲੀ ਦਾ, ਸਟੈਂਡਿੰਗ ਕਮੇਟੀ ਦੇ 6 ਮਹੀਨੇ ਪੂਰੇ ਹੋ ਚੁੱਕੇ ਨੇ, ਹਾਲ ਤੱਕ ਨਹੀਂ ਮੰਨ ਰਹੇਗੇ। ਔਰ ਇੱਕ ਛੋਟੀ ਜੀ ਗੱਲ ਕਹਿ ਕੇ ਫਿਰ ਖਤਮ ਕਰਦੇ ਹਾਂ ਕਿ ਗ੍ਰੰਥ ਸਾਹਿਬ ਤੇ ਕਿਉਂ ਅਟੈਕ ਹੈ? ਕਿਉਂਕਿ ਤੁਹਾਡੇ ਪਾਣੀ ਨੂੰ ਇਹ ਲੈ ਚੁੱਕੇ ਨੇ, ਤੁਹਾਡੀ ਜ਼ਮੀਨ ਨੂੰ ਲੈਣ ਨੂੰ ਫਿਰਦੇ ਨੇ, ਤੁਹਾਡਾ ਕਰੈਕਟਰ, ਤੁਹਾਡੀ ਧੌਣ ਨੂੰ ਨੀਵਾਂ ਕਰਨਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਚਾਇਆ ਕਿਹਨੇ ਹੈ? ਗੁਰੂ ਨੇ। ਤੁਹਾਡੇ ਅੰਦਰੋਂ ਤੁਹਾਡੀ ਅਣਖ ਨੂੰ ਖਤਮ ਕਰਨਾ, ਤੁਹਾਡੇ ਅੰਦਰ ਇੱਕ ਅਜਿਹੇ ਮਨੁੱਖ ਨੂੰ ਖਤਮ ਕਰਨਾ ਜਿਹੜਾ ਰਿਐਕਟਿਵ ਹੈ, ਉਹਦੇ ਲਈ ਇਹ ਹੋ ਰਿਹਾ ਹੈ। ਤਾਂ ਇਸ ਲਈ ਸਾਰੇ ਮੁੱਦਿਆਂ ਨੂੰ ਰੱਖਦਿਆਂ ਹੋਇਆਂ ਸਭ ਤੋਂ ਵੱਡਾ ਮੁੱਦਾ ਮੈਂ ਕਹੂੰਗਾ ਇਹ ਬਣ ਕੇ ਆਊਗਾ, ਜਿਹਦੇ ਲਈ ਆਪਾਂ ਕਾਨੂੰਨ ਬਣਾਉਣਾ ਹੈ। ਔਰ ਜਿੰਨੇ ਸਿੰਗਰ ਨੇ, ਜਿੰਨੇ ਇਨਫਲੂਐਂਸਰ ਨੇ, ਜੇ ਉਹ ਆਪਦੀਆਂ ਛੋਟੀਆਂ ਛੋਟੀਆਂ ਗੱਲਾਂ ਲਈ ਵੀਡੀਓ ਪਾ ਸਕਦੇ ਨੇ ਤਾਂ ਕੀ ਇਹਦੇ ਲਈ ਨਹੀਂ ਪਾ ਸਕਦੇ? ਜਾਂ ਜਦੋਂ ਇਕੱਠ ਹੋ ਗਿਆ, ਜਦੋਂ ਲੋਕ ਬਹਿ ਗਏ, ਤਾਂ ਫੇਰ ਵਹਿੰਦੀ ਗੰਗਾ 'ਚ ਹੱਥ ਧੋਣ ਆਉਂਗੇ? ਬੋਲਣਾ ਤਾਂ ਹੁਣ ਬੋਲੋ ਔਰ ਖੁੱਲ ਕੇ ਬੋਲੋ।
ਆ ਗ੍ਰੰਥੀ ਸਿੰਘ ਆ ਜੀ, ਇਹ ਵੀ ਛੱਡ ਕੇ ਆਏ ਹੋ ਜੀ ਆਪਣੀ ਨੌਕਰੀ।
ਅੱਛਾ, ਇਹ ਤਾਂ ਕਦੋਂ ਦੇ ਲੱਗੇ ਹੋਏ ਨੇ।
ਇਹ ਹਾਂਜੀ, ਗ੍ਰੰਥੀ ਸਿੰਘ ਦੀ ਜੌਬ ਕਰਦੇ ਸੀ। ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਜੀ।
10 ਮਹੀਨੇ ਹੋ ਗਏ। ਚਲੋ ਖੈਰ, ਹੁਣ ਆ ਭਾਈ ਸਾਹਿਬ ਨੂੰ ਵੇਖ ਲਓ, ਉੱਤੇ ਜਗ੍ਹਾ ਵੇਖ ਲਓ, ਇਹਨਾਂ ਲਈ ਬੈਠਣਾ ਹੈ, ਕਿਉਂਕਿ ਇਹ ਉਹ ਯੋਧਾ ਹੈ ਜਿਹੜਾ ਅੱਗੇ ਲੱਗ ਕੇ ਲੜ ਰਿਹਾ, ਪਰ ਇਹ ਕਿਹਨਾਂ ਦੇ ਲਈ ਲੜ ਰਿਹਾ? ਜੋ ਸਭ ਤੋਂ ਉੱਪਰ ਨੇ, ਜੋ ਸਾਡੇ ਜਾਗਦੀ ਜੋਤ ਨੇ।
ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਜੀ ਵੀ ਇਹ
ਆ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਕਿ ਬੋਲੋ ਇਹਦੇ ਤੇ। ਤੁਸੀਂ ਬਾਕੀ ਗੱਲਾਂ ਦਾ ਵੀ ਧਿਆਨ ਰੱਖਦੇ ਹੋ ਔਰ ਕਾਫੀ ਜਾਗਰਤ ਜਾਂ ਕਹਿ ਲਓ ਹਰ ਗੱਲ ਨੂੰ ਰਿਐਕਟਿਵ ਹੋ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਔਰ ਸਾਰੀਆਂ ਪੰਥਕ ਜਿੰਨੀਆਂ ਵੀ ਸੰਪਰਦਾਵਾਂ ਨੇ ਜਾਂ ਧੜੇ ਨੇ, ਉਹ ਸਾਰੇ ਇਹਦੇ ਤੇ ਬੋਲਣ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ। ਹਾਂਜੀ,
ਔਰ ਇਹ ਸਰਬ ਧਰਮ ਵਾਲਾ, ਬਾਕੀ ਸਨਾਤਨੀ ਭਰਾ ਵੀ ਤੇ ਬਾਕੀ ਸਾਰੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਬੇਨਤੀ ਕਰਨੀ ਚਾਹੁੰਦਾ ਵੀ 15 ਸਨ ਨੂੰ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਸ਼ੁਰੂ ਹੋਈਆਂ ਸੀ ਨਾ, ਉਦੋਂ ਐਦਾਂ ਸੋਚਦੇ ਹੁੰਦੇ ਸੀ ਅਸੀਂ ਵੀ ਹੁਣ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਆਜੂ, ਕੱਲਾ ਕੱਲਾ ਸਿੱਖ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛੱਡ ਦੂਗਾ, ਜਿੰਨਾ ਚਿਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਦਬ ਦੀ ਕੋਈ ਇਹ ਪਰਪੱਕਤਾ ਦੇ ਨਾਲ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ। ਪਰ ਬੜੀ ਹੈਰਾਨਗੀ ਦੀ ਗੱਲ ਹੈ, ਅੱਜ 26 ਸੰਨ ਆ ਗਿਆ, 11 ਸਾਲ ਹੋ ਗਏ। 11 ਸਾਲਾਂ ਦੇ ਵਿੱਚ ਇਹ ਇੱਕ ਸਾਰੇ ਪੰਜਾਬ ਵਾਸੀਆਂ ਦੀ ਮੰਗ ਹੈ ਔਰ ਬੜੀ ਸੱਚੀ ਸੁੱਚੀ ਤੇ ਪਵਿੱਤਰ ਮੰਗ ਹੈ ਵੀ ਧਰਮ ਗ੍ਰੰਥਾਂ ਦੇ ਵਾਸਤੇ ਜਿਹੜਾ ਇਹ ਸਖਤ ਕਾਨੂੰਨ ਬਣੇ, ਜਿਹਦੇ ਵਾਸਤੇ 16 ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਹੈ। ਇਸ ਟਾਵਰ ਤੇ ਇਸ ਮੋਰਚੇ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਦਾ ਕੁਰਬਾਨੀ ਹੈ, ਉਹ ਸਭ ਨੂੰ ਦਿਖਦੀ ਹੈ, ਪਰ ਇੱਥੇ ਹੋਰ ਵੀ ਬੜੀਆਂ ਕੁਰਬਾਨੀਆਂ ਕਰ ਰਹੇ ਨੇ ਸਿੱਖ ਜਿਹੜੇ ਆਮ ਲੋਕਾਂ ਦੀ ਧਿਆਨ ਵਿੱਚ ਨਹੀਂ ਆਉਂਦੇ। ਜਿਵੇਂ ਮੇਰੇ ਕੋਲ ਖੜੇ ਆ ਬਾਬਾ ਗੁਰਦੀਪ ਸਿੰਘ ਜੀ ਭੁੱਲਰ, ਇਹ ਪ੍ਰਸ਼ਾਦਾ ਨਹੀਂ ਛਕ ਰਹੇ, ਇਹ ਵੀ ਪ੍ਰਸ਼ਾਦਾ ਇਹਨਾਂ ਨੇ ਤਿਆਗਿਆ ਹੋਇਆ ਤੇ ਨਾਲੇ ਸੰਘਰਸ਼ ਕਰਦੇ ਪਏ, ਦਿਨ ਰਾਤ ਡਿਊਟੀ ਕਰਦੇ ਪਿਆ, ਇਹਨਾਂ ਦੀ ਕੁਰਬਾਨੀ ਹੈ। ਭਾਈ ਸਾਹਿਬ ਸਿੰਘ ਜੀ ਖੜੇ ਆ, ਦੋ ਟਾਈਮ ਉੱਤੇ 400 ਫੁੱਟ ਉੱਚੇ ਟਾਵਰ ਤੇ ਦੋ ਟਾਈਮ ਜਲ ਦੀ ਸੇਵਾ ਲੈ ਕੇ ਜਾਂਦੇ ਆ, ਜਲ ਪਾਣੀ ਜੋ ਜਿਸ ਚੀਜ਼ ਦੀ ਲੋੜ ਪੈਂਦੀ ਹੈ ਉਹ ਲੈ ਕੇ ਜਾਂਦੇ ਆ। ਇੱਥੇ ਇਹੋ ਜਿਹੀਆਂ ਹੋਰ ਕਿੰਨੀਆਂ ਕੁ ਰੂਹਾਂ ਨੇ ਜਿਹੜੀਆਂ ਰੂਹਾਂ ਇਸ ਮੋਰਚੇ ਦੇ ਨਾਲ ਜੁੜ ਕੇ ਸੇਵਾ ਕਰਦੀਆਂ ਪਈਆਂ ਨੇ। ਸੋ ਅਖੀਰ ਵਿੱਚ ਮੈਂ ਫੇਰ ਬੇਨਤੀ ਕਰਦਾ, ਸੰਗਤ ਜੀ ਕਿਰਪਾ ਕਰੋ, ਹੁਣ ਤਾਂ ਅਸੀਂ ਤਰਲੇ ਕੱਢ ਰਹੇ ਹਾਂ ਤੁਹਾਡੇ, ਔਰ 16 ਮਹੀਨੇ ਨਹੀਂ 11 ਸਾਲ ਹੋ ਗਏ ਨੇ ਤੁਹਾਡੇ ਤਰਲੇ ਕੱਢਦਿਆਂ ਨੂੰ, ਵੀ ਤੁਸੀਂ ਘਰਾਂ ਨੂੰ ਆਰਾਮ ਨੂੰ ਛੱਡ ਕੇ ਸੜਕਾਂ ਤੇ ਆ ਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅਦਬ ਵਾਸਤੇ ਖੜੇ ਹੋਵੋ। ਸੋ ਹੁਣ ਫੇਰ ਇੱਕ ਮੌਕਾ ਇੱਥੇ ਅੱਜ ਸੰਗਤ ਨੇ ਤਿਆਰ ਕੀਤਾ ਹੈ। 22 ਤਰੀਕ ਨੂੰ ਇੱਥੇ ਟਰੈਕਟਰ ਟਰਾਲੀਆਂ ਦਾ ਇਕੱਠ ਆਰੰਭ ਹੋਵੇਗਾ। 24 ਤਰੀਕ ਤੱਕ ਉਹ ਇਕੱਠ ਵੱਧਦਾ ਜਾਏਗਾ ਔਰ ਸਟੇਜ ਚੱਲਦੀ ਰਹੂ, ਦਿਨ ਰਾਤ ਇੱਥੇ ਸੰਗਤਾਂ ਰਹਿਣਗੀਆਂ, ਇਕੱਠ ਵੱਧ। 24 ਤਰੀਕ ਨੂੰ ਸਟੇਜ ਲਾ ਕੇ ਇੱਥੇ ਜਿਹੜਾ ਵੀ ਸੰਗਤਾਂ ਵੱਲੋਂ ਫੈਸਲਾ ਲਿਆ ਜਾਊਗਾ, ਕਿਸੇ ਹਾਈਵੇ ਨੂੰ ਰੋਕਣਾ ਜਾਂ ਜੋ ਵੀ ਫੈਸਲਾ ਸੰਗਤ ਲਊਗੀ, ਫਿਰ ਉਹ ਐਕਸ਼ਨ ਕੀਤਾ ਜਾਊਗਾ। ਸੋ ਇਹ ਜਿਹੜਾ ਐਕਸ਼ਨ ਹੈ ਇਹ ਸੰਗਤ ਤੋਂ ਬਿਨਾਂ ਨੇਪਰੇ ਨਹੀਂ ਚੜ੍ਹਨਾ। ਸੋ ਵਾਰ-ਵਾਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਸਮਾਂ ਲੰਘ ਗਿਆ ਨਾ, ਫਿਰ ਉਹ ਤੋਂ ਬਾਅਦ ਹਾਅ ਦਾ ਨਾਰਾ ਮਾਰਿਓ ਚਾਹੇ ਨਾ ਮਾਰਿਓ, ਫਿਰ ਉਹਦਾ ਕੋਈ ਫਾਇਦਾ ਨਹੀਂ। ਸੋ ਆਹ ਵੇਲਾ ਹੁਣ ਸਮਾਂ ਹੈ, ਇਸ ਸਮੇਂ ਨੂੰ ਪਛਾਣੋ ਔਰ ਹਾਅ ਦਾ ਨਾਰਾ ਮਾਰਨ ਵਾਸਤੇ 22 ਤਰੀਕ ਨੂੰ ਆਪਣੇ ਕਛਹਿਰੇ ਪਰਨੇ ਨਾਲ ਚੱਕ ਕੇ ਇੱਥੇ ਆਓ ਤੇ ਇਸ ਮੋਰਚੇ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਚੱਲੀਏ ਔਰ ਇੱਥੋਂ ਆਪਾਂ ਜਿੱਤ ਪ੍ਰਾਪਤ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਦਬ ਵਾਸਤੇ ਕਾਨੂੰਨ ਬਣਵਾਈਏ। ਤੇ ਭਾਈ ਗੁਰਜੀਤ ਸਿੰਘ ਜਿਹੜੇ 16 ਮਹੀਨਿਆਂ ਤੋਂ ਬੜੇ ਵੱਡੇ ਕਸ਼ਟ ਸਹਾਰਦੇ ਹੋਏ ਸੰਘਰਸ਼ ਕਰਦੇ ਪਏ ਨੇ, ਉਹਨਾਂ ਨੂੰ ਸਹੀ ਸਲਾਮਤ ਥੱਲੇ ਉਤਾਰ ਕੇ ਉਹਨਾਂ ਦੇ ਪਰਿਵਾਰ ਵਿੱਚ ਆਪਾਂ ਉਹਨਾਂ ਨੂੰ ਸਾਦੀ ਜ਼ਿੰਦਗੀ ਜਿਉਣ ਵਾਸਤੇ ਸਮਾਂ ਦੇਈਏ।
ਮੈਂ ਕਿੱਥੇ ਤੇਰਾ?
ਇਹ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਗੁਰਦੀਪ ਸਿੰਘ ਜੀ ਭੁੱਲਰ, ਛੋਟੇ ਘੁੰਮਣ ਤੋਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਦੇ ਦਰ ਤੇ ਸੇਵਾ ਕਰਦਾ ਸੀ, ਫਿਰ ਹੁਸ਼ਿਆਰਪੁਰ ਗ੍ਰੰਥੀ ਦੀ ਡਿਊਟੀ ਕਰਦਾ ਸੀ। ਇੱਥੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਜਦੋਂ ਵੀ ਇਕੱਠ ਹੁੰਦਾ ਸੀ ਨਾਲ ਲੈ ਕੇ ਆਉਂਦੇ ਸਨ। ਤੇ ਮਾਰਚ ਮਹੀਨੇ ਵਿੱਚ ਭਾਈ ਸਾਹਿਬ ਨੇ ਉੱਤੋਂ ਐਲਾਨ ਕੀਤਾ ਸੀ ਕਿ ਜੇ ਮੈਂ ਜ਼ਾਲਮ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਸਤੇ ਸ਼ਹੀਦੀ ਪਾ ਜਾਂਦਾ ਤੇ ਹੋਰ ਕਿਹੜਾ ਸਿੱਖ ਤਿਆਰ ਆ। ਇੱਥੇ 300-400 ਦੀ ਗੈਦਰੀ ਬੈਠੀ ਸੰਗਤਾਂ ਦੀ। ਸੋ ਸੰਗਤ ਨੇ ਕਿਰਪਾ ਕੀਤੀ ਵੀ ਦਾਸ ਨੂੰ ਉਠਾ ਲਿਆ ਕਿ ਮੈਨੂੰ ਇਸ ਜੋ ਸਮਝਿਆ ਜਾਏ। ਮੈਂ ਅਰਦਾਸ ਕਰਦਾ ਕਿ ਉਸ ਵੀਰ ਦੀ ਲੰਮੀ ਉਮਰ ਹੋਵੇ, ਕਿ ਮਹਾਰਾਜ ਚੜ੍ਹਦੀ ਕਲਾ ਕਰੇ ਤੇ ਉਹ ਜੈਕਾਰੇ ਲਾਉਂਦਾ ਥੱਲੇ ਉਤਰੇ। ਪਰ ਫਿਰ ਵੀ ਉਹਦੇ ਫੁੱਲਾਂ ਤੇ ਮੈਂ ਬੰਨ ਚੜਾਉਂਦਾ ਹੋਇਆ ਦਾਸ ਖੜਾ ਹੋਇਆ ਤੇ ਸੰਗਤ ਨੇ ਜੈਕਾਰੇ ਛੱਡੇ। ਫਿਰ ਜਦੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੂੰ ਇਸ ਦਾ ਕੋਆਰਡੀਨੇਟਰ ਬਣਾ ਤਾ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਮੈਂ ਤੇ ਫਿਰ ਤੈਨੂੰ ਬਾਹਰ ਕੰਮ ਕਰਨ ਜਾਣਾ ਪੈਣਾ, ਤੂੰ ਹੁਣ ਕਿਸ ਤਰ੍ਹਾਂ? ਮੈਂ ਤਾਂ ਸਿਰ ਦਿੱਤਾ ਹੀ ਆ, ਮੈਂ ਡਿਊਟੀ ਕਰਦਾ ਸੀ, ਮੈਂ ਡਿਊਟੀ ਛੱਡ ਦਿੰਦਾ, ਕੋਈ ਗੱਲ ਨਹੀਂ, ਮੈਨੂੰ ਇਹ ਤਨਖਾਹ ਵੀ ਦੇਣੀ ਚਾਹੇ ਵੀ ਤਨਖਾਹ ਤੈਨੂੰ ਦਿੰਦੇ। ਮੈਂ ਕਿਹਾ ਨਹੀਂ, ਬੱਚੇ ਕਮਾਉਂਦੇ ਨੇ, ਰੱਬ ਦੀ ਮਿਹਰ ਨਾਲ ਦੋ ਬੱਚੇ ਕਰੇਨ ਚਲਾਉਂਦੇ ਨੇ, ਇੱਕ ਕੋਲ ਡੀਜੇ ਆ। ਤੇ ਮੈਂ ਇੱਥੇ ਫਿਰ ਵਾਅਦਾ ਕਰਦਾ ਜਦੋਂ ਰਹਿ ਗਿਆ ਕਿ ਨਾ ਓਨਾ ਚਿਰ ਮੈਂ ਘਰ ਜਾਊਂਗਾ ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ, ਨਾ ਹੁਣ ਰੋਟੀ ਖਾਊਂਗਾ। 7 ਮਹੀਨੇ ਹੋ ਗਏ ਰੋਟੀ ਖਾਧੀ ਨੂੰ ਤੇ 10 ਮਹੀਨੇ ਹੋ ਗਏ ਇੱਥੇ ਬੈਠੇ ਨੂੰ। ਮੇਰੇ ਚਾਚੀ ਜੀ ਵੀ ਪੂਰੇ ਹੋ ਗਏ ਤੇ ਘਰ ਦੇ ਸਾਰੇ ਕਾਲ ਵੀ ਆਏ ਵੀ ਆ ਆ, ਮੈਂ ਕਿਹਾ ਨਹੀਂ, ਇੱਥੇ ਗੁਰੂ ਦੀ ਹਜ਼ੂਰੀ 'ਚ ਬੈਠਾ ਨਹੀਂ ਆਉਣਾ, ਮੈਂ ਘਰ ਨਹੀਂ ਆਉਣਾ। ਤੇ ਨਾਲੇ ਮੇਰੇ ਛੋਟੇ ਮੁੰਡੇ ਦਾ ਸਹੁਰਾ ਪੂਰਾ ਹੋ ਗਿਆ ਤਾਂ ਵੀ ਨਹੀਂ ਗਿਆ ਮੈਂ। ਹੁਣ ਮੇਰੇ ਛੋਟੇ ਭਰਾ ਦੀ ਲੱਤ ਵੱਢੀ ਗਈ, ਉਹ ਸ਼ੂਗਰ ਸੀ, ਕਈ ਪ੍ਰੋਬਲਮ ਹੁੰਦੀਆਂ ਘਰਾਂ 'ਚ, ਪਰ ਨਹੀਂ ਸਾਰੀ ਛੱਡਦੀਆਂ ਮਹਾਰਾਜ ਪਿੱਛੇ ਜੋ ਸਤਿਗੁਰੂ ਕਰਾਉਣ ਡਿਆ ਉਹ ਸੱਚ ਹੀ ਕਰਾਉਣ ਡਿਆ। ਤੇ ਇਸ ਕਰਕੇ ਮੇਰੀ ਬੇਨਤੀ ਸਾਰਿਆਂ ਨੂੰ ਕਿ ਹੁਣ ਜਿਹੜੀ 24 ਤਰੀਕ ਨੂੰ ਇੱਥੇ ਆਉਣਾ, ਸਾਰੇ ਘਰ ਕਹਿ ਕੇ ਆਇਓ। ਜਿਸ ਤਰ੍ਹਾਂ ਹੁਣ ਅਸੀਂ ਕਿਹਾ ਵੀ ਜਾਣਾ ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੋਣਾ, ਚਿਰ ਉੱਠਣਾ ਨਹੀਂ ਇੱਥੋਂ, ਮੋਰਚਾ ਜਿੰਨਾ ਚਿਰ ਫਤਿਹ ਨਹੀਂ ਹੁੰਦਾ। ਇਹ ਮੇਰੀ ਬੇਨਤੀ ਸਾਰੀ ਸੰਗਤ ਨੂੰ ਵੀ ਇਹ ਗੱਲ ਕਰਕੇ ਆਉਣੀ ਆ ਵੀ ਓਨਾ ਚਿਰ ਅਸੀਂ ਉੱਠਣਾ ਨਹੀਂ। ਇਹ ਮੋਰਚਾ ਜਲਦੀ ਫਤਿਹ ਹੋ ਜਾਣਾ, ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ। ਹੁਣ ਅਸੀਂ ਤਾਂ 10 ਮਹੀਨੇ ਹੋ ਗਏ, 10 ਮਹੀਨੇ ਨਹੀਂ ਲੱਗਣੇ। ਇਹ ਸਾਧ ਸੰਗਤ ਜੀ 2 ਦਿਨ ਵੀ ਨਹੀਂ ਲੱਗਣੇ। ਵੇਖੋ ਤੁਸੀਂ, ਜਦੋਂ ਤੁਹਾਡਾ ਇਕੱਠ ਹੋਇਆ, ਉਹਨਾਂ ਨੇ ਜਦੋਂ ਰਗਾਂ 'ਚ ਸਾਹ 'ਚ ਗੂੜ ਦਿੱਤਾ ਜਾਵੇ ਨਾ, ਫਿਰ ਸਾਹ ਕਿੱਥੋਂ ਆਉਣਾ? ਉਹਦੇ ਜਿਹੜੇ ਸਾਹ ਲੈਣ ਡੇ ਨੇ ਉਹ ਤੇ ਸਾਹ ਕੁਛ ਨਹੀਂ ਬਣਾਉਣ ਡੇ। ਜਦੋਂ ਰਗਾਂ 'ਚ ਗੂੜ ਆ ਗਿਆ ਫਿਰ ਉਹਨੇ ਆਪ ਤਰਲੇ ਕਰਨੇ ਆ, ਉੱਠ ਪੋ ਉੱਠ ਪੋ, ਅਸੀਂ ਬਣਾਉਂਦੇ ਬਣਾਉਂਦੇ, ਬਣਾਓ ਨਹੀਂ ਬਣਾਓ, ਸਾਡੇ ਵੀਰ ਨੂੰ ਥੱਲੇ ਤਾਰੋ, ਉਹ ਵੀਰ ਆਣ ਕੇ ਸਾਨੂੰ ਉਠਾਲੇਗਾ। ਇਹ ਗੱਲ ਪ੍ਰਣ ਕਰਨੀ ਅਸੀਂ। ਗੁਰੂ ਪਾਤਸ਼ਾਹ ਮਿਹਰਾਂ ਕਰਨ, ਚੜ੍ਹਦੀ ਕਲਾ ਕਰਨ। ਸੋ 22 ਤਰੀਕ ਨੂੰ ਇੱਥੇ ਬਹੁਤ ਭਾਰੀ ਇਕੱਠ ਆ ਰਿਹਾ। ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ, ਸਾਰੇ ਹੀ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸਾਰਿਆਂ ਨੂੰ ਇਹ ਅਪੀਲ ਹੈ, ਜਿਹੜੀ ਜਿਹੜੀ ਵੀ ਇਹ ਆਵਾਜ਼ ਸੁਣਦੇ ਨੇ, ਸਾਰੇ 22 ਤਰੀਕ ਨੂੰ ਇੱਥੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।